ਇੱਧਰ ਵੀ ਦੇਖ ਦੂਖ ਲਿਆ ਤੇ ਬਣੀ ਨਹੀਂ ਗੱਲ ਹੈਗੀ। ਇੱਕ ਤਾਂ ਉਹ ਮਿਲਦੀ ਬਹੁਤ ਔਖੀ ਆ। ਉਹ ਗਊ, ਉਹਦੀ ਗਊ ਮਰ ਗਈ ਸੀਗੀ ਤੇ ਫਿਰ ਬਾਬਾ ਗੁਰਦਿੱਤਾ ਜੀ ਨੇ ਉਹ ਗਊ ਨੂੰ ਨਾ ਜਿਉਂਦਾ ਕਰਤਾ ਸੀ। ਤੇ ਸਵੇਰ ਦਾ ਟਾਈਮ ਹੋ ਚੁੱਕਿਆ ਮੈਨੂੰ ਲੱਗਦਾ ਸਾਢੇ ਪੰਜ, ਤੇ ਸਮਾਨ ਪੈਕ ਆਪਣਾ, ਤੇ ਮੁੰਡਾ ਕਰੀਮਾਂ ਕਰੂਮਾਂ ਲਾ ਕੇ ਹਟਿਆ ਧੁੱਪ ਵਾਲੀਆਂ।
ਬਹੁਤ ਜ਼ਰੂਰੀ ਆ।
ਹਾਂ ਬਸ ਠੀਕ ਆ, ਬੈਗ ਰੈਡੀ ਆ ਆਪਣਾ। ਪਾਣੀ ਭਰਦੇ ਆ ਥੱਲਿਓਂ ਤੇ ਮੱਥਾ ਟੇਕਦੇ ਆ, ਫਿਰ ਆਪਾਂ ਰਸਤੇ 'ਚ ਮਿਲਦੇ ਆ। ਫਿਲਹਾਲ ਆਪਾਂ ਆਹ ਖੁਰਾਕ ਖਾ ਲੈਂਦੇ ਆ ਤੇ ਬਾਕੀ ਪ੍ਰਸ਼ਾਦਾ ਫਿਰ ਛਕਾਂਗੇ ਆਪਾਂ ਜਾ ਕੇ ਬਾਬਾ ਗੁਰਦਿੱਤਾ ਜੀ ਤਾਂ ਬਾਬਾ ਬੁੱਢਣ ਸ਼ਾਹ ਜੀ ਇੱਕ ਜਗ੍ਹਾ।
ਦੋਨਾਂ ਦੇ ਉੱਪਰ।
ਮੈਂ ਤਾਂ ਨਹੀਂ ਗਿਆ ਕੋਈ।
ਨਾ ਨਾ, ਓਕੇ ਜੀ, ਓਕੇ।
ਮੱਥਾ ਟੇਕ ਲਈਏ ਤੇ ਬਾਕੀ ਜਿਹੜੀ ਗੱਲਬਾਤ ਆ ਫਿਰ ਆਪਾਂ ਉਦੋਂ ਬਾਅਦ ਉਧਰ ਥੱਲੇ ਜਾ ਕੇ ਕਰਦੇ ਹਾਂ ਆਪਾਂ। ਮੱਥਾ ਟੇਕ ਲਿਆ ਆਪਾਂ ਤੇ ਦਰਸ਼ਨ ਮੇਲਾ ਕਰਕੇ ਹੁਣ ਆਪਾਂ ਜੀ ਪਾਉਣ ਲੱਗੇ ਹਾਂ ਚਾਲੇ ਇੱਧਰ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਣ ਸ਼ਾਹ ਜੀ, ਤੇ ਉਸ ਤੋਂ ਬਾਅਦ ਪਿੰਡ ਨੂੰ। ਇੱਕ ਸੌ ਬੱਤੀ ਕਿਲੋਮੀਟਰ ਦਾ ਸਫ਼ਰ ਫੇਰ ਆਊ ਅੱਜ। ਦੇਖਦੇ ਹਾਂ ਕਿੰਨੇ ਵਜੇ ਪਹੁੰਚਦੇ ਹਾਂ। ਤੇ ਪੈਕਿੰਗ ਆਪਣੀ ਓਕੇ ਹੋ ਗਈ ਸੀਗੀ। ਇੱਕ ਨਵੀਂ ਵੀਡੀਓ ਵਿੱਚ ਸਾਰਿਆਂ ਦਾ ਸਵਾਗਤ ਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਤੇ ਆਪਾਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਤਕਰੀਬਨ ਨੌ ਦਸ ਕਿਲੋਮੀਟਰ ਆ ਕੇ ਆਪਾਂ ਕੀਰਤਪੁਰ ਸਾਹਿਬ ਪਹੁੰਚ ਗਏ। ਤੇ ਇੱਥੇ ਆਪਾਂ ਜਾਣਾ ਬਾਬਾ ਬੁੱਢਣ ਸ਼ਾਹ ਜੀ ਤੇ ਬਾਬਾ ਗੁਰਦਿੱਤਾ ਜੀ, ਤੇ ਉੱਥੇ ਆਪਾਂ ਉਸ ਤੋਂ ਬਾਅਦ ਨਿਕਲਾਂਗੇ ਪਿੰਡ ਵੱਲ ਨੂੰ। ਤੇ ਰਸਤੇ 'ਚ ਜੇ ਕੋਈ ਦਰਸ਼ਨ ਕਰਨ ਵਾਲਾ ਕੋਈ ਗੁਰਦੁਆਰਾ ਸਾਹਿਬ ਹੋਇਆ ਤੇ ਫਿਰ ਆਪਾਂ ਦਰਸ਼ਨ ਕਰਾਂਗੇ। ਤੇ ਇਹ ਖੜਾ ਆਪਣਾ ਸਾਈਕਲ, ਤੇ ਇਹ ਨਹਿਰ ਆ ਗਈ ਜਿਹੜੀ ਉਹੀ ਨਾਲ ਨਾਲ ਨੰਗਲ ਤੋਂ ਉਧਰੋਂ ਆਉਂਦੀ ਆ। ਕੱਲ੍ਹ ਆਪਾਂ ਨੰਗਲ ਡੈਮ ਗਏ ਸੀ ਨਾ, ਉਹ ਨਹਿਰ ਆ ਇਹ। ਤੇ ਉਧਰ ਗਗਨ ਲੱਗਿਆ ਹੋਇਆ ਆਪਦਾ ਉਹ ਵੀ ਸਤਿ ਸ੍ਰੀ ਅਕਾਲ ਬੁਲਾ ਰਿਹਾ ਸਾਰਿਆਂ ਨੂੰ। ਚਾਹ ਪੀਤੀ ਨਹੀਂ ਅਜੇ, ਚਾਹ ਮੱਥਾ ਟੇਕ ਲਿਆ ਅਨੰਦਪੁਰ ਸਾਹਿਬ। ਚਾਹ ਇੱਕ ਤਾਂ ਯਾਦ ਹੀ ਨਹੀਂ ਰਹੀ ਵੀ ਚਾਹ ਵੀ ਛਕਣੀ ਆ, ਇੱਥੇ ਜਾ ਕੇ ਯਾਦ ਆਇਆ ਵੀ ਕਿਉਂਕਿ ਬਦਾਮ ਬਦੂਮ ਖਾ ਲਏ ਸੀਗੇ ਤੇ ਮਾੜਾ ਮੋਟਾ ਪਾਣੀ ਪੀ ਲਿਆ ਸੀ, ਤੇ ਮੈਂ ਕਿਹਾ ਚੱਲ ਚਾਹ ਜਾਂ ਤਾਂ ਰਸਤੇ ਛਕ ਲੈਂਦੇ ਹਾਂ ਜਾਂ ਫਿਰ ਉੱਥੇ ਗੁਰਦੁਆਰਾ ਸਾਹਿਬ ਛਕ ਲਾਂਗੇ। ਠੀਕ ਆ ਜੀ, ਜੁੜੇ ਰਹੋ ਚੈਨਲ ਨਾਲ। ਅੱਜ ਦੀ ਵੀਡੀਓ ਵਿੱਚ ਜਿਹੜਾ ਆਪਣਾ ਸਫ਼ਰ ਹੋਊਗਾ ਉਹ ਸਿਰਫ ਘਰ ਤੱਕ ਦਾ ਹੋਊਗਾ। ਜੇ ਰਸਤੇ 'ਚ ਕੋਈ ਦਰਸ਼ਨ ਮੇਲਾ ਹੋਇਆ ਤਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਆਪਾਂ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ ਸਫ਼ਰ ਨਾਲ। Baba Budhan Shah ji ਉੱਪਰ ਜਿਹੜੀ ਪਹਾੜ ਤੇ ਚੜ੍ਹ ਕੇ ਆਪਾਂ ਉੱਥੇ ਪਹੁੰਚ ਗਏ। ਚੜ੍ਹਾਈ ਨੇ ਬਸ ਚੀਕਾਂ ਹੀ ਲਾ ਲਾ ਵੀ ਚੀਕਾਂ ਹੀ ਕਢਾਤੀਆਂ। ਤੇ ਅੰਦਰ ਜਾਂਦੇ ਹਾਂ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਮੇਲਾ, ਤੇ ਉਦੋਂ ਬਾਅਦ ਆਪਾਂ ਇੱਧਰ ਜੋ ਜਾਣਕਾਰੀ ਮਿਲੂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਇਤਿਹਾਸ ਦੀ। ਤੇ ਬਾਕੀ ਜੋ ਇਤਿਹਾਸ, ਮਤਲਬ ਕਿ ਮੈਂ ਮੰਨਦਾ ਹੁੰਦਾ ਵੀ ਕੋਈ ਵੀ ਜਗ੍ਹਾ ਕਿਸੇ ਵੀ ਧਰਮ ਦੀ ਹੈ ਨਾ, ਕੋਈ ਵੀ ਹੋਵੇ, ਵੀ ਉਹਦਾ ਇੱਕ ਇਤਿਹਾਸ ਹੁੰਦਾ ਹੈ ਨਾ। ਆਪਾਂ ਤੁਹਾਨੂੰ ਉਹਦਾ ਦੱਸਾਂਗੇ ਵੀ ਕਿਵੇਂ ਕਿਹਦੇ ਨਾਲ ਜੁੜਦਾ ਵਾ ਤੇ ਕਿਵੇਂ ਇੱਥੇ ਦੱਸਿਆ ਜਾਂਦਾ ਵਾ। ਤੇ ਬਾਕੀ ਆਪਾਂ ਚਾਹ ਪਾਣੀ ਇੱਧਰ ਛਕਾਂਗੇ ਤੇ ਫਿਰ ਆਪਾਂ ਚਾਲੇ ਪਾਵਾਂਗੇ ਬਾਬਾ ਗੁਰਦਿੱਤਾ ਜੀ। Baba Budhan Shah ji ਦਾ ਜਿਹੜਾ ਇਤਿਹਾਸ ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਵਾ, ਕਹਿੰਦੇ ਵੀ ਗੁਰੂ ਨਾਨਕ ਮਹਾਰਾਜ ਜੀ ਨਾਲ ਜੁੜਦਾ ਵਾ। ਵੀ ਗੁਰੂ ਨਾਨਕ ਮਹਾਰਾਜ ਜੀ ਜਦੋਂ ਭਗਤੀ 'ਚ ਸੀਗੇ, ਇਹ ਆਪਣੇ ਬਾਬਾ ਬੁੱਢਣ ਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਆਏ ਸੀ ਤੇ ਬਾਬਾ ਬੁੱਢਣ ਸ਼ਾਹ ਜੀ ਨੇ ਕਹਿੰਦੇ ਵੀ ਦੁੱਧ ਛਕਾਉਣਾ ਚਾਹਿਆ ਸੀਗਾ ਤੇ ਉਹਨਾਂ ਨੇ ਦੁੱਧ ਨਹੀਂ ਛਕਿਆ ਸੀਗਾ ਗੁਰੂ ਨਾਨਕ ਮਹਾਰਾਜ ਜੀ ਨੇ। ਉਹ ਕਹਿੰਦੇ ਸੀਗੇ ਵੀ ਤੁਹਾਡੇ ਕੋਲੇ ਛੇਵੇਂ ਜਾਮੇ 'ਚ ਆਵਾਂਗੇ, ਮਤਲਬ ਕਿ ਛੇਵੇਂ ਜਾਮੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੀਗੇ, ਛੇਵੇਂ ਜਾਮਾ ਵੀ ਫੇਰ ਆਵਾਂਗੇ। ਉਹ ਉਹਨਾਂ ਟਾਈਮ ਕਹਿੰਦੇ ਭਗਤੀ 'ਚ ਬੈਠੇ ਰਹੇ ਸੀਗੇ ਛੇਵੇਂ ਜਾਮੇ ਤੱਕ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕੀਰਤਪੁਰ ਸਾਹਿਬ ਵੇਲੇ ਉਹ ਦੁਬਾਰਾ ਆਏ ਸੀ ਉਰੇ, ਤੇ ਉਹਨਾਂ ਨੇ ਕਹਿੰਦੇ ਦੁੱਧ ਮੰਗਿਆ ਵੀ ਮੇਰਾ ਵੀ ਦੁੱਧ ਲਿਆਓ ਜਿੱਥੇ ਵੀ ਪਿਆ ਵਾ।
ਉਹ ਕਹਿੰਦੇ ਵੀ ਦੁੱਧ ਤਾਂ ਮੈਂ ਛਕਾ ਦਿੰਦਾ, ਪਰ ਮੈਨੂੰ ਕਿਵੇਂ ਪਤਾ ਲੱਗੂਗਾ, ਉਹਦਾ ਪਹਿਲਾਂ ਵਾਲਾ ਰੂਪ ਦਿਖਾਓ, ਵੀ ਪਹਿਲਾਂ ਵਾਲਾ ਰੂਪ ਮੈਨੂੰ ਉਹੀ ਰੂਪ ਦਿਖਾਓ। ਤੇ ਫਿਰ ਕਹਿੰਦੇ ਵੀ ਗੁਰੂ ਨਾਨਕ ਦੇਵ ਜੀ ਪਹਿਲਾ ਰੂਪ ਉਹਨਾਂ ਨੇ ਦਿਖਾਇਆ ਗੁਰੂ ਹਰਗੋਬਿੰਦ ਜੀ ਨੇ, ਤੇ ਫਿਰ ਉਹਨਾਂ ਨੇ ਦੁੱਧ ਛਕਿਆ ਸੀ। ਤੇ ਵੀ ਪਤਾ ਨਹੀਂ ਕਿੰਨੇ ਸੱਤ ਅੱਠ ਸੌ ਸਾਲ ਉਹਨਾਂ ਦੀ ਉਮਰ ਹੋ ਗਈ ਸੀਗੀ, ਤੇ ਜਿਹੜੀਆਂ ਕਹਿੰਦੇ ਪਿੱਫਣਾ ਸੀ ਉਹ ਥੱਲੇ ਲੱਗ ਗਈਆਂ ਸੀ ਧਰਤੀ ਨਾਲ। ਬਾਕੀ ਇਹਨਾਂ ਕੋਲੇ ਬੱਕਰੀਆਂ ਰੱਖੀਆਂ ਸੀ, ਬੱਕਰੀਆਂ ਦੀ ਜਿਹੜੀ ਚਾ ਆਪਾਂ ਚਰਵਾਉਂਦੇ ਹੁੰਦੇ ਆ, ਉਹ ਸ਼ੇਰ ਚਰਾਉਂਦਾ ਹੁੰਦਾ ਸੀਗਾ ਤੇ ਬੱਕਰੀਆਂ ਦੀ ਰਾਖੀ ਸ਼ੇਰ ਕਰਦਾ ਹੁੰਦਾ ਸੀਗਾ। ਤੇ ਇਦਾਂ ਦਾ ਇਤਿਹਾਸ ਜੁੜਿਆ ਹੋਇਆ ਇੱਥੇ ਦਾ, ਤੇ ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਆ, ਤੇ ਉਧਰ ਨੂੰ ਚੱਲਦੇ ਆ। ਸਫ਼ਰ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਬਾ ਗੁਰਦਿੱਤਾ ਜੀ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਸੀਗੇ। ਤੇ ਬਾਬਾ ਗੁਰਦਿੱਤਾ ਜੀ ਸਾਰੇ ਤੁਸੀਂ ਜਾਣਦੇ ਹੋ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਹੜੇ ਛੇਵੇਂ ਪਾਤਸ਼ਾਹ ਸੀ ਉਹਨਾਂ ਦੇ ਸੁਪੁੱਤਰ ਸੀ, ਤੇ ਸ਼ਿਕਾਰਾਂ ਤੇ ਵੀ ਅਕਸਰ ਜਿਵੇਂ ਜੰਗਾਂ ਯੁੱਧਾਂ 'ਚ ਨਾਲ ਜਾਂਦੇ ਹੁੰਦੇ ਸੀਗੇ। ਤੇ ਇੱਕ ਵਾਰ ਕੋਈ ਜਿਵੇਂ ਗਊ ਚਾਰਦਾ ਸੀ ਕੋਈ, ਉਹ ਗਊ ਉਹਦੀ ਗਊ ਮਰ ਗਈ ਸੀਗੀ, ਤੇ ਫਿਰ ਬਾਬਾ ਗੁਰਦਿੱਤਾ ਜੀ ਨੇ ਉਹ ਗਊ ਨੂੰ ਨਾ ਜਿਉਂਦਾ ਕਰਤਾ ਸੀ। ਤੇ ਜਦੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਪਤਾ ਲੱਗਿਆ, ਉਹ ਫਿਰ ਉਹਨਾਂ ਨੇ ਸਮਝਿਆ ਵੀ ਜਿਹੜੀ ਕਰਾਮਾਤ ਹੁੰਦੀ ਆ ਉਹ ਇੱਕ ਕਹਿਰ ਬਰਾਬਰ ਆ, ਵੀ ਕਰਾਮਾਤ ਨਹੀਂ ਆਪਾਂ ਦਿਖਾਉਣੀ ਸੀਗੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਪੰਜ ਭੂਤਕ ਸਰੀਰ ਆ ਬਾਬਾ ਗੁਰਦਿੱਤਾ ਜੀ ਨੇ ਫਿਰ ਉਹ ਇਸ ਸਥਾਨ ਤੇ ਨਾ ਉਹ ਤਿਆਗਤਾ ਸੀਗਾ। ਤੇ ਸੰਗਤਾਂ ਇੱਥੇ ਦੂਰੋਂ ਦੂਰੋਂ ਆਉਂਦੀਆਂ ਨੇ, ਆਪਦੀਆਂ ਮੁਰਾਦਾਂ ਨੇ ਜਿਹੜੀਆਂ ਮੰਨਤਾਂ ਉਹ ਮੰਗ ਕੇ ਜਾਂਦੀਆਂ ਨੇ ਤੇ ਪੂਰੀਆਂ ਕਰਦੇ ਨੇ। ਮਿਲਦੇ ਹਾਂ ਜੀ ਹੁਣ ਆਪਾਂ ਅਗਲੇ ਸਫ਼ਰ 'ਚ, ਦੇਖਦੇ ਹਾਂ। ਮੈਨੂੰ ਲੱਗਦਾ ਇੱਕ ਸੌ ਪੰਦਰਾਂ ਕੁ ਕਿਲੋਮੀਟਰ ਦਾ ਸਫ਼ਰ ਹੋਰ ਆ, ਤੇ ਜੇ ਕੋਈ ਰਸਤੇ 'ਚ ਖੜਾਂਗੇ, ਜਾਣਕਾਰੀ ਹੋਈ, ਕੋਈ ਦਰਸ਼ਨ ਮੇਲਾ ਹੋਇਆ ਤਾਂ ਕਰਾਵਾਂਗੇ, ਨਹੀਂ ਫਿਰ ਸਿੱਧਾ ਆਪਾਂ ਪਿੰਡ ਜਾ ਕੇ ਮਿਲਦੇ ਹਾਂ ਜੀ। ਹਾਂਜੀ, ਆਪਾਂ ਤਕਰੀਬਨ ਪਿੱਛੇ ਚੱਲ ਕੇ ਵੀਹ ਵੀਹ ਪੱਚੀ ਕਿਲੋਮੀਟਰ ਮੈਨੂੰ ਲੱਗਦਾ ਚੱਲ ਕੇ ਰੁਕੇ ਹਾਂ Baba Budhan Shah Ji ਤੋਂ ਅੱਗੇ। ਆਪਾਂ ਟੋਟਲ ਜਿਹੜੀ ਵਾਟ ਕੱਢਤੀ ਮੈਨੂੰ ਲੱਗਦਾ ਪੰਤਾਲੀ ਕੁ ਕਿਲੋਮੀਟਰ ਦੇ ਨੇੜੇ ਤੇੜੇ ਕੱਢਤੀ। ਰੋਪੜ ਟੱਪ ਕੇ ਰੁਕੇ ਹਾਂ ਆਪਾਂ, ਤਿੰਨ ਚਾਰ ਕਿਲੋਮੀਟਰ ਅੱਗੇ ਆ ਗਏ। ਚਮਕੌਰ ਸਾਹਿਬ ਇੱਥੋਂ ਰਹਿ ਗਿਆ ਮੈਨੂੰ ਲੱਗਦਾ ਪੰਦਰਾਂ ਸੋਲਾਂ ਕਿਲੋਮੀਟਰ।
ਤੇ ਆਪਾਂ ਧੰਨਵਾਦ ਕਰਨਾ ਚਾਹੁੰਦੇ ਆ ਬਲਜੀਤ ਵੀਰ ਦਾ, ਅਕਾਲ ਓਲਡ ਸਾਈਕਲ ਵਾਲੇ ਮਾਨਕੀ ਤੋਂ। ਉਹਨਾਂ ਦੀ ਬਦੌਲਤ ਆਪਣੀ ਇਹ ਯਾਤਰਾ ਹੋਈ ਆ। ਸਾਈਕਲ ਆਪਾਂ ਉਹਨਾਂ ਤੋਂ ਲਿਆਂਦਾ ਸੀ ਤੇ ਇਹ ਗਗਨ ਨੇ ਵੀ ਉਹਨਾਂ ਤੋਂ ਲਿਆਂਦਾ ਸੀ। ਇਹ ਸਿੰਗਲ ਗਰਾਰੀ ਆ ਤੇ ਆਪਣੇ ਵਾਲਾ ਸੀਗਾ ਜੀ ਨੌ ਤਿੰਨ ਗੇਅਰ 'ਚ ਵਿਦ ਫਰੰਟ ਸਸਪੈਂਸ਼ਨ ਤੇ ਹਾਈਡ੍ਰੋਲਿਕ ਵਿਦ ਡਿਸਕ ਬ੍ਰੇਕ ਤੇ ਵਿਦ ਸ਼ੌਕਰ। ਤੇ ਸਾਈਕਲ ਪੂਰਾ ਜਾਣ ਦੀ ਚੜ੍ਹਾਈਆਂ ਚੜੂਈਆਂ ਤੇ ਵਧੀਆ ਪਰਖਿਆ ਗਿਆ, ਜਾਣ ਦੀ ਵੀ ਪਤਾ ਲੱਗ ਜਾਂਦਾ ਵੀ ਕਿਵੇਂ ਚੱਲਦਾ ਹਨਾ, ਕਿਵੇਂ ਚਲਾਉਣਾ ਵਾ ਵੀ ਪਹਾੜਾਂ ਪਹੂੜਾਂ 'ਚ। ਵਧੀਆ ਚੱਲਿਆ। ਵੀਰੇ ਦਾ ਬਹੁਤ ਬਹੁਤ ਧੰਨਵਾਦ, ਮੋਟੀਵੇਟ ਕੀਤਾ ਵਾ। ਤੇ ਹੁਣ ਆਪਾਂ ਚੱਲ ਕੇ ਰੁਕਾਂਗੇ। ਇੱਕ ਆਪਣੀ ਨਾ ਮਾਈਕ ਦੀ ਤੁਹਾਨੂੰ ਦੱਸਿਆ ਸੀਗਾ, ਉਹ ਡਿੱਗ ਪਈ ਸੀਗੀ ਮੂਹਰੇ, ਉਹ ਤੁੱਕੀ ਜੀ। ਉਹ ਜੇ ਰਸਤੇ 'ਚ ਮਿਲ ਗਈ ਫਿਰ ਤਾਂ ਠੀਕ ਆ, ਜਿੱਥੇ ਬੈਠੇ ਸੀ ਪਰਸੋਂ। ਜੇ ਨਹੀਂ ਮਿਲੀ, ਉਹ ਮਿਲਦੀ ਵੀ ਔਖੀ ਆ ਬਾਜ਼ਾਰ 'ਚੋਂ, ਫਿਰ ਆਪਾਂ ਅੱਗੇ ਚੱਲੇ ਪਾਵਾਂਗੇ, ਫਿਰ ਆਪਾਂ ਦੇਖਾਂਗੇ। ਤੇ ਰਸਤੇ 'ਚ ਦੇਖਦੇ ਹਾਂ, ਜੇ ਝਾੜ ਸਾਹਿਬ ਗੁਰਦੁਆਰਾ ਸਾਹਿਬ ਰੁਕਿਆ ਗਿਆ ਤਾਂ ਉੱਥੇ ਰੁਕਾਂਗੇ, ਨਹੀਂ ਤਾਂ ਫਿਰ ਆਪਾਂ ਸਿੱਧਾ ਅੱਜ ਲੁਧਿਆਣੇ ਜਾ ਕੇ ਰੁਕਾਂਗੇ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਜਰੂਰ ਕਰਿਓ, ਸਫ਼ਰ ਨਾਲ ਜੁੜੇ ਰਹੋ ਤੇ ਕਮੈਂਟ ਜਰੂਰ ਕਰਿਓ ਤੇ ਲਾਈਕ ਜਰੂਰ ਕਰਿਓ। ਆਪਣੀ ਜਿਹੜੀ ਮਾਈਕ ਦੀ ਉਦਣ ਡਿੱਗੀ ਸੀ, ਆਪਾਂ ਉੱਥੇ ਪਹੁੰਚ ਗਏ ਚਮਕੌਰ ਸਾਹਿਬ, ਪਿੱਛੇ ਛੱਡ ਜਾਂਦਾ ਆਪਾਂ। ਤੇ ਫਿਲਹਾਲ ਆਪਾਂ ਨੂੰ ਲੱਭੀ ਨਹੀਂ ਹੈਗੀ, ਇੱਥੇ ਖਾਸਾ ਕੂੜਾ ਕਰਕਟ ਫੋਲਿਆ ਤੇ ਇੱਥੇ ਬੈਠੇ ਸੀ ਉਦਣ ਤੇ ਸਫਾਈ ਕੀਤੀ ਲੱਗਦੀ ਆ, ਝਾੜੂ ਝੂੜੂ ਰੋਜ਼ ਲੱਗਦਾ ਵਾ। ਜਾਂ ਤਾਂ ਕਿਸੇ ਫਿਰ ਬੰਦੇ ਨੇ ਚੱਕ ਲਈ ਹੋਣੀ ਆ ਹਨਾ ਤੇ ਲੈ ਕੇ ਆਉਣਾ, ਨਹੀਂ ਕਈ ਵਾਰੀ ਬੰਦਾ ਇੱਥੇ ਰੱਖ ਰੁੱਖ ਜਾਂਦਾ ਵੀ ਜਿਹਨੂੰ ਲੋੜ ਹੁੰਦੀ ਆ ਨਾ, ਬੰਦਾ ਦੁਬਾਰਾ ਆ ਕੇ ਦੇਖਦਾ। ਇੱਧਰ ਵੀ ਦੇਖ ਦੂਖ ਲਿਆ ਤੇ ਬਣੀ ਨਹੀਂ ਗੱਲ ਹੈਗੀ। ਇੱਕ ਤਾਂ ਉਹ ਮਿਲਦੀ ਬਹੁਤ ਔਖੀ ਆ, ਬਹੁਤ ਜ਼ਿਆਦਾ ਔਖੀ ਮਿਲਦੀ ਆ। ਹੁਣ ਦੇਖਦੇ ਆ ਕੀ ਬਣਦਾ, ਆਪਾਂ ਚੱਲਦੇ ਆ ਅੱਗੇ। ਹੁਣ ਗੁਰਦੁਆਰਾ ਝਾੜ ਸਾਹਿਬ ਆਊ, ਉੱਥੇ ਦਰਸ਼ਨ ਮੇਲਾ ਕਰਦੇ ਆ। ਹਵਾ ਜਿਹੜੀ ਆ ਮੂਹਰੋਂ ਚੱਲ ਰਹੀ ਆ, ਥੋੜਾ ਜਿਹਾ ਜ਼ੋਰ ਲੱਗ ਰਿਹਾ, ਮੂਹਰੋਂ ਆ ਕੇ ਨਾ ਪਿੱਛੇ ਨੂੰ ਆ ਰਹੀ ਆ, ਤਾਂ ਕਰਕੇ ਥੋੜਾ ਜਿਹਾ ਨਾ ਜ਼ੋਰ ਲੱਗ ਰਿਹਾ ਵਾ। ਮਟਕਾ ਕੇ ਜੇ ਪੈਡਲ ਮਾਰੀ ਚੱਲੇ। ਆਵਾਜਾਈ ਕਾਫੀ ਹੋ ਗਈ ਹੈ ਨਾ ਇਸ ਵੇਲੇ ਆਹ ਰੋਡ ਤੇ। ਹਾਂਜੀ, ਆਪਾਂ ਗੁਰਦੁਆਰਾ ਝਾੜ ਸਾਹਿਬ ਪਹੁੰਚ ਗਏ ਤੇ ਉਹ ਕਿਸੇ ਦਾ ਪਤਾ ਨਹੀਂ ਅੰਦਰ ਕੋਈ ਪ੍ਰੋਗਰਾਮ ਸੀਗਾ ਕਿਸੇ ਦਾ, ਤੇ ਆਪਾਂ ਪਹਿਲਾਂ ਪ੍ਰਸ਼ਾਦਾ ਛਕ ਲਿਆ ਤੇ ਆਪਾਂ ਹੁਣ ਦਰਸ਼ਨ ਮੇਲਾ ਕਰਦੇ ਹਾਂ। ਸਾਈਕਲ ਉਧਰ ਖੜਾਤੇ ਸੀ।
ਸਤਾਰਾਂ ਸੌ ਚਾਰ ਵਿੱਚ ਚਮਕੌਰ ਦੀ ਗੜ੍ਹੀ ਵਿੱਚ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ, ਤਾਂ ਉਸ ਤੋਂ ਬਾਅਦ ਪੰਜ ਪਿਆਰਿਆਂ ਦਾ ਹੁਕਮ ਮੰਨਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜਗ੍ਹਾ 'ਤੇ ਆਏ ਸੀ ਅਤੇ ਇੱਕ ਝਾੜ ਦੇ ਦਰਖਤ ਹੇਠਾਂ ਆ ਕੇ ਵਿਸ਼ਰਾਮ ਕੀਤਾ ਸੀ। ਇੱਥੇ ਇੱਕ ਸਾਧੂ ਸੀ ਅਤੇ ਸਾਧੂ ਨੂੰ ਵੀ ਦਰਸ਼ਨ ਦਿੱਤੇ ਸੀ ਅਤੇ ਉਹਦਾ ਜਨਮ ਸਫਲਾ ਕੀਤਾ ਸੀ। ਤਾਂ ਕਰਕੇ ਇਸ ਜਿਹੜਾ ਅਸਥਾਨ ਦਾ ਨਾਮ ਝਾੜ ਸਾਹਿਬ, ਗੁਰਦੁਆਰਾ ਝਾੜ ਸਾਹਿਬ ਪੈ ਗਿਆ ਸੀ। ਅਤੇ ਬਹੁਤ ਦੂਰੋਂ ਦੂਰੋਂ ਹੁਣ ਸੰਗਤਾਂ ਇੱਥੇ ਆਉਂਦੀਆਂ ਨੇ ਅਤੇ ਆਪਣਾ ਜਨਮ ਸਫਲਾ ਕਰਦੀਆਂ ਨੇ ਅਤੇ ਜਿਹੜਾ ਗੁਰੂ ਕਾ ਲੰਗਰ ਆ ਉਹ ਇੱਥੇ ਚੌਵੀ ਘੰਟੇ ਹੀ ਜਿਹੜਾ ਅਤੁੱਟ ਵਰਤਦਾ। ਇਹ ਜਿਹੜਾ ਪੁਰਾਤਨ ਖੂਹ ਆ, ਇਹ ਮਹਾਰਾਜਾ ਰਣਜੀਤ ਸਿੰਘ ਵੇਲੇ ਇਹਦੀ ਜਿਹੜੀ ਖੁਦਾਈ ਕਰਵਾਈ ਗਈ ਸੀ। ਅਤੇ ਬਾਕੀ ਜਿਹੜਾ ਇਹਦਾ ਪੂਰਾ ਇਤਿਹਾਸ ਆ, ਇੱਥੇ ਤੁਸੀਂ ਇਹਨੂੰ ਰੋਕ ਕੇ ਪੜ੍ਹ ਸਕਦੇ ਹੋ ਜੀ।
ਹਾਂਜੀ, ਆਪਾਂ ਝਾੜ ਸਾਹਿਬ ਤੋਂ ਚੱਲ ਕੇ ਆ ਗਏ ਸੀਗੇ ਸਮਰਾਲਾ, ਜਿਹੜਾ ਸਮਰਾਲੇ ਨੂੰ ਰਾਹ ਮੁੜਦਾ, ਅੱਗੇ ਦੋਰਾਹੇ ਨੂੰ ਚਲੇ ਜਾਂਦਾ ਨੀਲੋਂ ਨੂੰ, ਤੇ ਸਾਹਮਣੇ ਮਾਛੀਵਾੜਾ ਸਾਹਿਬ ਆ। ਤੇ ਇੱਥੋਂ ਗਗਨ ਨੇ ਮੁੜਨਾ ਹੁਣ, ਤੇ ਆਪਾਂ ਜਾਣਾ ਸਿੱਧਾ ਅੱਜ ਲੁਧਿਆਣੇ, ਤੇ ਇਹਨੇ ਇੱਥੋਂ ਮੁੜ ਜਾਣਾ ਵਾ। ਹਾਂਜੀ, ਕੀ ਐਕਸਪੀਰੀਅੰਸ, ਕੀ ਤਜਰਬਾ ਰਿਹਾ?
ਹਾਂਜੀ ਬਾਈ ਜੀ, ਐਕਸਪੀਰੀਅੰਸ ਬਹੁਤ ਵਧੀਆ ਰਿਹਾ ਆਪਾਂ ਤੇ ਆਪਣੇ ਸਫ਼ਰ ਕਰਕੇ, ਤੇ ਅੱਗੇ ਵੀ ਅੱਗੇ ਵੀ ਕਰਦੇ ਰਹਾਂਗੇ।
ਹਾਂਜੀ,
ਕੋਈ ਆਪਣਾ ਤਾਂ ਪਹਿਲਾ ਸਫ਼ਰ ਸੀਗਾ, ਇਸ ਤੋਂ ਬਾਅਦ ਕੰਟੀਨਿਊ ਹੁੰਦੇ ਰਹਿਣਗੇ।
ਹਾਂ
ਤੇ ਇਸ ਤੋਂ ਬਾਅਦ ਆਪਣਾ ਤੁਹਾਨੂੰ ਪਲਾਨ ਪਤਾ ਹੀ ਆ, ਬਸ ਰੱਬ ਸੁੱਖ ਰੱਖੇ ਬਣ ਜਾਵੇ ਉਹ, ਤੇ ਜ਼ਰੂਰ ਇਕੱਠੇ ਕਰਾਂਗੇ ਉਹ ਵੀ ਆਪਾਂ।
ਪਲਾਨ, ਹਾਂ ਚਲੋ। ਤੇ ਇੱਕ ਸਾਈਕਲ ਥੋੜਾ ਜਿਹਾ ਚੇਂਜ ਕਰਨਾ।
ਉਹ ਹੋ ਸਕਦਾ ਆਪਾਂ ਕੱਲ੍ਹ ਪਰਸੋਂ ਜਾ ਕੇ ਅਕਾਲ ਓਲਡ ਵੀਰੇ ਕੋਲ ਜਾ ਕੇ ਚੇਂਜ ਕਰਾਈਏ, ਦੇਖਦੇ ਹਾਂ।
ਠੀਕ ਆ, ਠੀਕ ਆ। ਹੋਰ ਕੋਈ ਗੱਲਬਾਤ? ਬਸ
ਬਸ ਹੋਰ ਸਭ ਓਕੇ, ਸਫ਼ਰ ਵਧੀਆ ਰਿਹਾ, ਬਹੁਤ ਜ਼ਿਆਦਾ ਵਧੀਆ ਰਿਹਾ। ਤੁਸੀਂ ਦੱਸੋ ਤੁਹਾਡਾ ਕਿਵੇਂ ਐਕਸਪੀਰੀਅੰਸ ਰਿਹਾ?
ਠੀਕ, ਆਪਣਾ ਤਾਂ ਸਦਾ ਬਹਾਰ ਹੁੰਦਾ ਵਾ।
ਹਾਂ,
ਸਫ਼ਰ ਵਧੀਆ ਰਿਹਾ ਤੇ ਮੈਂ ਹੁਣ ਨਿਕਲ ਜਾਣਾ ਲੁਧਿਆਣੇ ਨੂੰ ਸਿੱਧਾ ਦੋਰਾਹਾ, ਦੋਰਾਹੇ ਤੋਂ ਲੁਧਿਆਣੇ ਨੂੰ, ਤੇ ਇਹਨੇ ਸਮਰਾਲਾ ਹੋ ਕੇ ਬੀਜਾ, ਅੱਛਾ ਖੰਨਾ, ਖੰਨੇ ਨੂੰ, ਖੰਨੇ ਤੋਂ ਖੰਨੇ ਤੋਂ ਸਿੱਧਾ ਈਸੜੂ ਹੋ ਕੇ ਜਰਗ ਨਾ।
ਤੇ ਸਮਰਾਲਾ ਖੰਨਾ ਤੇ ਸਿੱਧਾ ਜਰਗ। ਹਾਂ, ਖੰਨੇ ਨੂੰ ਜਰਗ, ਖੰਨੇ ਤੋਂ ਸਤਾਰਾਂ ਕਿਲੋਮੀਟਰ ਰਹਿ ਜਾਂਦਾ,
ਠੀਕ ਆ ਜੀ, ਚਲੋ ਆਪਣਾ ਵੀ ਮੈਨੂੰ ਲੱਗਦਾ ਤੀਹ ਕੁ ਕਿਲੋਮੀਟਰ ਦਾ ਮੇਰਾ ਹੋਊ ਸਫ਼ਰ, ਤੀਹ ਪੈਂਤੀ ਦਾ, ਤੀਹ ਪੈਂਤੀ, ਹਾਂ ਬਰਾਬਰ ਜਿਹਾ ਸਫ਼ਰ ਆ।
ਤੀਹ ਪੈਂਤੀ ਮੇਰਾ ਬਰਾਬਰ ਹੀ ਆ ਬਸ।
ਮਿਲਦੇ ਹਾਂ ਜੀ, ਵੀਡੀਓ ਦੀ ਸਮਾਪਤੀ ਘਰੇ ਜਾ ਕੇ ਕਰਦੇ ਹਾਂ ਬਾਕੀ।
ਸਫ਼ਰ ਦਾ ਹਲੇ ਕੰਟੀਨਿਊ ਰਹਿਣਾ, ਬਸ ਰਾਹ ਥੋੜੇ ਸਾਡੇ ਅਲੱਗ ਅਲੱਗ ਹੋ ਗਏ।
ਹਾਂ, ਤੇ ਸਬਸਕ੍ਰਾਈਬ ਕਰ ਦਿਓ ਚੈਨਲ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ, ਅੰਗੂਠਾ ਜਿਹਾ ਹੁੰਦਾ ਨਾ ਉਹ ਜ਼ਰੂਰ ਦੱਬ ਦਿਆ ਕਰੋ।
ਵੀਰ ਨੇ ਲੁਧਿਆਣੇ ਜਾਣਾ, ਹਾਜ਼ਰੀ ਲਵਾ ਦਿਆ ਕਰੋ ਵੀ ਅਸੀਂ ਹਾਜ਼ਰ।
ਹਾਂ, ਤੇ ਬਾਕੀ ਗਗਨ ਵਾਲੇ ਦਾ ਜਿਹੜਾ ਉਹ ਆ, ਉਹ ਭਾਈ ਆ ਵਾ
ਸਾਈਕਲ ਤੇ ਸਫ਼ਰ, ਗਗਨ ਸਾਈਕਲਿੰਗ ਜਾ।
ਗਗਨ ਸਾਈਕਲਿੰਗ ਜਰਗ, ਸਾਈਕਲ ਤੇ ਸਫ਼ਰ ਪੰਜਾਬ ਦਾ, ਪਹਿਲਾਂ ਦੀ ਬਣਾਈ ਹੋਈ ਸੀ ਪਿੰਡ ਜਰਗ। ਚਲੋ ਠੀਕ ਆ ਜੀ, ਮਿਲਦੇ ਆ ਅੱਗੇ ਜਾ ਕੇ ਫਿਰ ਆਪਾਂ।
ਹਾਂਜੀ ਹਾਂਜੀ।
ਧੰਨਵਾਦ।